ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸਹਿਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸਹਿਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ।
Punjab ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। Punjab ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। Punjab ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ।
ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ।
Punjab cricket association ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। Punjab ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋ ਚੁੱਕੀ ਹੈ। ਸਰਬਸੰਮਤੀ ਦੇ ਨਾਲ ਹੋਈ ਚੋਣ ਦੇ ਵਿੱਚ ਬਿਨਾਂ ਮੁਕਾਬਲੇ ਤੋਂ ਹੀ ਸਾਰੇ ਉਮੀਦਵਾਰਾਂ ਦੀ ਚੋਣ ਹੋ ਚੁੱਕੀ ਹੈ, ਜਿਸ ਵਿੱਚ ਅਮਰਜੀਤ ਮਹਿਤਾ ਨੂੰ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੁਣਿਆ ਗਿਆ ਤੇ ਉੱਥੇ ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਵਾਈਸ ਪ੍ਰਧਾਨ ਦੀ, ਤਾਂ ਦੀਪਕ ਬਾਲੀ ਦੀ ਇਸ ਅਹੁਦੇ ਦੇ ਲਈ ਚੋਣ ਹੋਈ ਹੈ। ਇਸ ਦੇ ਨਾਲ ਹੀ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਇਸ ਦੇ ਨਾਲ ਹੀ ਸੁਨੀਲ ਗੁਪਤਾ ਅਤੇ ਵਿਧਾਇਕ ਕੁਲਵੰਤ ਸਿੰਘ ਸਕੱਤਰ ਦੋਵਾਂ ਦੀ ਖਜ਼ਾਨਚੀ ਦੇ ਵਜੋਂ ਚੋਣ ਹੋਈ ਹੈ। ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ, ਇਹਨਾਂ ਦੋਵਾਂ ਦੇ ਵੱਲੋਂ ਹੀ ਇਸ ਐਸੋਸੀਏਸ਼ਨ ਦੇ ਵਿੱਚ ਚੋਣਾਂ ਵਿੱਚ ਪਹਿਲੀ ਵਾਰ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਇੱਕ ਵਧੀਆ ਅਹੁਦੇ ਦੇ ਉੱਪਰ ਵਿਧਾਇਕ ਕੁਲਵੰਤ ਸਿੰਘ ਸਕੱਤਰ ਅਤੇ ਦੀਪਕ ਬਾਲੀ ਦੋਵਾਂ ਦੇ ਵੱਲੋਂ ਹੀ ਪਹਿਲੀ ਵਾਰ ਐਸੋਸੀਏਸ਼ਨ ਦੀਆਂ ਚੋਣਾਂ ਦੇ ਵਿੱਚ ਹਿੱਸਾ ਲਿਆ ਗਿਆ ਸੀ ਅਤੇ ਦੋਵਾਂ ਨੂੰ ਹੀ ਵਧੀਆ ਅਹੁਦੇ ਮਿਲੇ ਨੇ। ਜੇਕਰ ਗੱਲ ਕਰੀਏ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਦੀ, ਤਾਂ ਪਹਿਲਾਂ ਵੀ ਉਹ ਇਸੇ ਐਸੋਸੀਏਸ਼ਨ ਦੇ ਪ੍ਰਧਾਨ ਸਨ। ਉਹਨਾਂ ਦੇ ਬੇਟੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਹਨ ਅਤੇ ਇੱਕ ਵਾਰ ਫਿਰ ਤੋਂ ਅਮਰਜੀਤ ਮਹਿਤਾ ਦੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਵਜੋਂ ਚੋਣ ਹੋਈ ਹੈ ਤੇ ਵਾਈਸ ਪ੍ਰਧਾਨ ਦੀਪਕ ਬਾਲੀ ਨੂੰ ਚੁਣਿਆ ਗਿਆ। Punjab cricket association.